ਉਹ ਲਵਲੀ ਨਾਲ ਗੱਲ ਕਾਹਦੀ ਕਰਨੀ ਆ? ਮੈਂ ਤਾਂ ਉਦਣ ਵੀ ਕਿਹਾ ਸੀ, ਉਹਨਾਂ ਨੇ ਘੱਟੋ ਘੱਟ ਪੰਜਾਹ ਲੱਖ ਰੁਪਈਆ ਖਰਚਤਾ ਹੁਣ ਤੱਕ। ਯਾਰ ਮੁੰਡੇ ਦਾ ਕੰਮ ਉਹਨਾਂ ਨੇ ਆਪ ਟੂਰਿਸਟ ਵੀਜ਼ਾ ਲਵਾ ਲਿਆ ਵਾ। ਉਹ ਗੱਲ ਸੁਣ ਲੈ ਮੇਰੀ, ਪਤਾ ਸਾਰਾ ਹੀ ਆ ਤੈਨੂੰ।
ਉਹਨਾਂ ਦੱਸਿਆ ਹੀ ਨਹੀਂ।
ਕੋਈ ਨਾ ਕੋਈ ਬਹਾਨਾ ਲਾਓ।
ਉਹ ਬਹਾਨਾ ਤਾਂ ਇਹਨਾਂ ਨੂੰ ਮੈਂ ਲਾ ਲੂੰਗਾ, ਦਲਜੀਤ ਨੂੰ ਹਟਾਉਣਾ ਪੈਣਾ ਰਾਹ ਚੋਂ।
ਮੰਮੀ, ਹਾਂ ਗੱਲ ਵਾ ਨਾ ਤੇ ਮੇਰਾ ਕੋਈ ਨਹੀਂ ਲੱਗਦਾ, ਠੀਕ ਆ ਨਾ?
ਚੱਲ ਨਹੀਂ ਤਾਂ ਨਾ ਸਹੀ।
ਚੱਲ।
ਇੱਥੇ ਖਲੋਤੇ। ਮੇਰੀ ਗੱਲ ਸੁਣੋ।
ਹਾਂਜੀ।
ਆ ਨਾ ਫੋਨ ਆਉਣ ਡਿਆ ਸੀ ਭੈਣ ਜੀ ਦਾ, ਸੰਦੀਪ ਦੀ ਸੱਸ ਦਾ।
ਕੀ ਕਹਿੰਦੇ ਕੀ ਕਹਿੰਦੇ ਆ?
ਪਤਾ ਨਹੀਂ ਉੱਥੇ ਹੁਣ ਕੀ ਗੱਲਬਾਤ ਹੋਈ ਆ।
ਹੂੰ।
ਥੋੜੇ ਜਿਹੇ ਨਾ ਖਿਜੇ ਖਿਜੇ ਜਿਹੇ ਬੋਲਣ ਡਏ ਸੀ, ਏਦਾਂ ਤਾਂ ਕਦੀ ਉਹ ਬੋਲੇ ਹੀ ਨਹੀਂਗੇ।
ਮੈਂ ਕਹਿੰਦਾ ਵਾਂ, ਮੈਂ ਲਵਲੀ ਨਾਲ ਗੱਲ ਕਰਨ ਡਿਆ ਉਦਣ ਵੀ ਤੂੰ ਇਦਾਂ ਕਰ, ਸੰਦੀਪ ਨੂੰ ਵੀ ਕਹਿ ਵੀ ਉਹਦਾ ਕੰਮ ਬਣਾ ਦੇ ਦਲਜੀਤ ਦਾ, ਤੇ ਮੈਂ ਕਹਿੰਦਾ ਉਹ ਤੋਂ ਨਾ ਉਹ ਕਿਤੇ ਖਿਜੇ ਖੁਜੇ ਹੋਣ, ਕੁੜੀ ਨੇ ਨਾ ਕੋਈ ਗੱਲ ਕੀਤੀ ਹੋਵੇ।
ਹਾਂਜੀ। ਗੱਲ ਇਹੋ ਹੀ ਹੋਈ ਜੇ।
ਹੂੰ।
ਅਸਲ ਵਿੱਚ ਨਾ ਦਲਜੀਤ ਦਾ ਬਣ ਗਿਆ ਕੰਮ।
ਅੱਛਾ।
ਉਹਨਾਂ ਨੇ ਟੂਰਿਸਟ ਵੀਜ਼ਾ ਲਵਾ ਲਿਆ ਆ।
ਲੈ।
ਇਹ ਹੁਣ ਕੁੜੀ ਨੇ ਪਤਾ ਨਹੀਂ ਉਹਨਾਂ ਨੂੰ ਕੀ ਕਿਹਾ ਕੀ ਨਹੀਂ।
ਇਹਦੇ ਵੀ ਕੰਮ ਇਦਾਂ ਦੇ ਹੀ ਆ। ਮੈਂ ਕਹਿੰਦਾ ਉਦਣ ਮੈਂ ਕਿੰਨਾ ਇਹਨਾਂ ਨੂੰ ਸਮਝਾਇਆ ਵੀ ਉਹ ਮੁੰਡੇ ਦਾ ਕੰਮ ਬਣਾਓ ਬਈ, ਉਹਨੂੰ ਨਾਲ ਲੈ ਕੇ ਜਾਵੀਂ।
ਇਹ ਵੀ ਸ਼ਦੈਣ ਹੀ ਆ। ਇੰਨੇ ਚੰਗੇ ਦੇ ਸਹੁਰੇ ਆ, ਪਰਿਵਾਰ ਇੰਨਾ ਚੰਗਾ ਆ, ਕੀ ਪਤਾ ਹੁਣ ਕੀ ਬੋਲੀ ਕੀ ਨਹੀਂ। ਜਿਹੜੀ ਗੱਲ ਇੱਥੇ ਤੱਕ ਪਹੁੰਚ ਗਈ ਆ, ਉਹ ਸਾਨੂੰ ਕਹਿਣ ਡੇ ਆ ਵੀ ਤੁਸੀਂ ਘਰ ਆਓ।
ਚੱਲ ਵੇਖ ਲੈਨੇ ਆ। ਮੈਂ ਕਹਿੰਦਾ ਵੀ ਇਹਨੂੰ ਸਮਝਣਾ ਚਾਹੀਦਾ ਸੀਗਾ, ਠੀਕ ਹੈ ਨਾ? ਪੈਸੇ ਉਹਨਾਂ ਲਾਏ, ਸਭ ਕੁਝ ਕੀਤਾ ਵਾ, ਤੇ ਇਹਨੇ ਕਿਉਂ ਇਹ ਕੰਮ ਕਰਨਾ ਸੀ? ਉਹ ਛੇ ਸੱਤ ਮਹੀਨੇ ਹੋ ਗਏ ਆ, ਕੁੜੀ ਨੇ ਤਾਂ ਕੀਤਾ ਕੁਛ ਨਹੀਂ ਉੱਥੇ, ਪੈਸੇ ਤੇ ਉਹ ਪਾਉਂਦੇ ਰਹੇ ਆ, ਤੇ ਮੁੰਡੇ ਦਾ ਫੇਰ ਨਹੀਂ ਕੰਮ ਬਣਾਇਆ, ਤੇ ਉਹਨਾਂ ਕੁਛ ਨਾ ਕੁਛ ਤੇ ਕਰਨਾ ਸੀ। ਕੱਲ ਨੂੰ ਜੇ ਉਹਨਾਂ ਜਾਣਾ ਹੋਇਆ ਤੇ ਫਿਰ ਉਹ ਆਪਣੇ ਸਿਰ ਤੇ ਲਾਉਣਗੇ, ਇਹਦਾ ਕੀ ਫਾਇਦਾ ਹੋਇਆ?
ਗੱਲ ਸੁਣੋ ਮੇਰੀ, ਜਦੋਂ ਵਿਆਹ ਕਰਨਾ ਸੀ ਨਾ, ਸ਼ਰਤ ਤਾਂ ਉਹਨਾਂ ਨੇ ਪਹਿਲਾਂ ਇਹੋ ਰੱਖੀ ਸੀ ਵੀ ਸਾਡੇ ਮੁੰਡੇ ਨੂੰ ਨਾਲ ਲੈ ਕੇ ਜਾਊਗੀ। ਇਹ ਤੇ ਗੱਲ ਸੁਣੋ ਹੁਣ ਜਿਹੜੀ ਹੈ ਨਾ ਉਹ ਗੱਲ ਸਹੀ ਆ ਉਹਨਾਂ ਦੀ, ਇੱਥੇ ਗਲਤ ਹੀ ਹੋ ਜਾਣਾ ਆ।
ਪਰ ਇਹਨੇ ਨਹੀਂ ਨਾ ਚੰਗਾ ਕੰਮ ਕੀਤਾ, ਇਹਨੂੰ ਸੋਚਣਾ ਚਾਹੀਦਾ ਸੀ ਥੋੜਾ ਬਹੁਤਾ।
ਹੁਣ ਜੇ ਸੱਦਿਆ ਨਾ, ਜਾਣਾ ਪਿਆ ਤੇ ਗਲਤੀ ਅਸੀਂ ਆਪਣੀ ਕੁੜੀ ਦੀ ਕੱਢਣੀ ਆ, ਅਸੀਂ ਉਹਨਾਂ ਦੀ ਨਹੀਂ ਕੱਢਣੀ ਹੈਗੀ।
ਤੇ ਜਦੋਂ ਕਸੂਰ ਇਹਦਾ ਵਾ ਤੇ ਫਿਰ ਇਹਦੀ ਗੱਲ ਕਰਨੀ, ਇਹਦੀ ਗਲਤੀ ਕੱਢਣੀ।
ਚਲੋ ਵੇਖੋ ਲਵਲੀ ਕਿੱਥੇ ਆ, ਤਾਂ ਸਲਾਹ ਕਰੋ ਉਹਨਾਂ ਦੇ ਨਾਲ ਵੀ ਕੀ ਕਰਨਾ ਹੁਣ।
ਉਹ ਲਵਲੀ ਨਾਲ ਗੱਲ ਕਾਹਦੀ ਕਰਨੀ ਆ? ਮੈਂ ਤਾਂ ਉਦਣ ਵੀ ਕਿਹਾ ਸੀ, ਪਤਾ ਨਹੀਂ ਕੀ ਹੋਇਆ ਇਹਨਾਂ ਦੇ ਦਿਮਾਗ ਨੂੰ। ਉਹਨਾਂ ਨੇ ਘੱਟੋ ਘੱਟ ਪੰਜਾਹ ਲੱਖ ਰੁਪਈਆ ਖਰਚਤਾ ਹੁਣ ਤੱਕ, ਕਿੰਨਾ ਪੈਸਾ ਭੇਜਿਆ ਮਗਰੇ ਦੇ। ਇਹਨੂੰ ਥੋੜਾ ਬਹੁਤਾ ਚਾਹੀਦਾ ਸੀ ਸੋਚਣਾ।
ਗੱਲ ਤਾਂ ਬਿਲਕੁਲ ਸਹੀ ਹੈ ਤੁਹਾਡੀ, ਪਰ ਹੁਣ ਮੈਂ ਇਹ ਕਹਿਣ ਡਈ ਆ ਵੀ ਕਰਨਾ ਕੀ ਆ, ਜੋ ਵੀ ਕੁਝ ਹੈਗਾ ਨਾ ਉਹਦਾ ਹੱਲ ਕਰੀਏ। ਇਹ ਨਾ ਹੋਵੇ ਕੱਲ ਨੂੰ ਉਹ ਕੁੜੀ ਬਿਠਾ ਦੇਣ ਸਾਡੇ ਘਰ ਹੀ।
ਚੱਲ ਵੇਖਦੇ ਆ। ਉਹ ਮੈਨੂੰ ਤੇ ਇਹ ਟੈਨਸ਼ਨ ਹੋਣ ਡਈ ਆ, ਜੇ ਅਗਲਿਆਂ ਨੇ ਸਾਡੀ ਕੁੜੀ ਤੇ ਇਲਜ਼ਾਮ ਲਾਤਾ ਤੇ ਅਸੀਂ ਕਿਹੜੇ ਮੂੰਹ ਨਾਲ ਜਾਣਾ ਉੱਥੇ, ਕੀ ਗੱਲ ਕਰਾਂਗੇ ਇੱਥੇ?
ਗੱਲ ਤਾਂ ਕਰਨੀ ਪੈਣੀ ਆ, ਕੁੜੀ ਨੂੰ ਕੋਈ ਸਮਝਾਵਾਂਗੇ ਤੇ ਕੁਝ ਉਹਨਾਂ ਨੂੰ ਕਹਿ ਦਾਂਗੇ। ਸਾਡੀ ਗਲਤੀ ਕਿੱਥੇ ਆ? ਅਸੀਂ ਤੇ ਜੋ ਕੁਝ ਵੀ ਹੈਗਾ ਸੀ ਨਾ ਇਹਨਾਂ ਸਾਹਮਣੇ ਦੱਸਿਆ ਸੀ। ਇਹਨੂੰ ਪਹਿਲਾਂ ਕਿਹਾ ਸੀ ਵੀ ਤੂੰ ਖੜਨਾ ਆ ਮੁੰਡੇ ਨੂੰ।
ਉਹ ਮੈਂ ਤੇ ਉਦੋਂ ਹੀ ਬੜਾ ਸਮਝਾਇਆ ਸੀ, ਪਰ ਸਮਝੇ ਤਾਂ ਵਾ ਨਾ।
ਗੱਲ ਸੁਣੋ ਮੇਰੀ, ਉਧਰ ਦਾ ਪ੍ਰੋਗਰਾਮ ਜਿਹੜਾ ਨਾ ਜਾਣ ਦਾ ਉਹ ਕੈਂਸਲ ਕਰੋ। ਤਾਂ ਮੈਂ ਇਹ ਕਹਿਣ ਡਈ ਆ ਵੀ ਲਵਲੀ ਨੂੰ ਦੱਸੋ ਚੰਗੀ ਤਰ੍ਹਾਂ ਵੀ ਅਸੀਂ ਚੱਲੇ ਆ। ਪਹਿਲਾਂ ਮੈਂ ਨਹੀਂ ਇਹ ਕੰਮ ਨਿਬੇੜ ਆਈਏ ਤੇ ਗੱਲ ਹੋਰ ਨਾ ਵੱਧ ਜੇ, ਮੁੜ ਕੇ ਨਹੀਂ ਇਹ ਸਾਂਭਿਆ ਜਾਣਾ ਮਸਲਾ, ਇਹ ਵਿਗੜ ਗਿਆ ਤੇ।
ਚੱਲ ਕੋਈ ਨਹੀਂ, ਉਹ ਬਾਕੀ ਕੰਮ ਰਹਿਣ ਦੇ, ਠੀਕ ਆ? ਮੈਂ ਲਵਲੀ ਨੂੰ ਕਰਦਾ ਪਹਿਲਾਂ ਫੋਨ, ਉਹਨੂੰ ਪੁੱਛਦਾ ਵਾਂ ਵੀ ਹੁਣ ਕਿੱਦਾਂ ਕਰਨੀ ਆ। ਉਹ ਗਿਆ ਜਰਾ ਕੰਮ ਤੇ ਮੈਂ ਫੋਨ ਕਰਕੇ ਪੁੱਛਣਾ ਵੀ ਕਦੋਂ ਕੁ ਆਉਣਾ ਈ ਆ। ਚੱਲੀ।
ਪੁੱਛੋ ਪੁੱਛੋ, ਮੈਨੂੰ ਤਾਂ ਆਪ ਫਿਕਰ ਪਿਆ ਹੈ।
ਉਹ ਤੈਨੂੰ ਫੋਨ ਕਰਨ ਡਿਆ ਹਾਂ ਤੇ ਫੋਨ ਤਾਂ ਤੂੰ ਚੁੱਕਦਾ ਨਹੀਂ ਹੈ।
ਹਾਂਜੀ। ਉਹ ਫੋਨ ਮੇਰਾ ਸਾਇਲੈਂਟ ਲੱਗਾ, ਮੈਂ ਤੇ ਆਣ ਕੇ ਲਾਇਆ ਸਾਇਲੈਂਟ ਤੋਂ।
ਉਹ ਗੱਲ ਸੁਣ ਮੇਰੀ, ਉਹ ਸੰਦੀਪ ਦੀ ਸੱਸ ਡਈ ਫੋਨ ਕਰਨ ਉਧਰ।
ਹਾਂਜੀ। ਕੀ ਕਹਿੰਦੇ ਆ?
ਉਹ ਯਾਰ ਮੁੰਡੇ ਦਾ ਕੰਮ ਉਹਨਾਂ ਨੇ ਆਪ ਟੂਰਿਸਟ ਵੀਜ਼ਾ ਲਵਾ ਲਿਆ ਵਾ। ਮੈਂ ਤੈਨੂੰ ਕਿੰਨਾ ਕਿਹਾ ਸੀਗਾ?
ਟੂਰਿਸਟ ਵੀਜ਼ਾ ਲਾ ਲਿਆ ਵਾ?
ਆਹੋ, ਉਹ ਗੱਲ ਸੁਣ ਲੈ ਮੇਰੀ, ਪਤਾ ਸਾਰਾ ਹੀ ਆ ਤੈਨੂੰ।
ਉਹਨਾਂ ਦੱਸਿਆ ਹੀ ਨਹੀਂ।
ਮੈਂ ਤੈਨੂੰ ਕਿਹਾ ਨਹੀਂ ਉਦਣ?
ਉਹ ਡੈਡੀ ਜੀ ਮੈਨੂੰ ਨਹੀਂ ਪਤਾ, ਮੈਨੂੰ ਪਤਾ ਹੁੰਦਾ ਤੇ ਤੁਹਾਨੂੰ ਮੈਂ ਦੱਸਦਾ ਨਾ।
ਉਹ ਬੜੇ ਗੁੱਸੇ ਜੀ ਉਹ ਉਹ ਪਤਾ ਨਹੀਂ ਹੁਣ ਕੀ ਪੰਗਾ ਪਾਇਆ ਈ ਉੱਥੇ।
ਤੇ ਕੀ ਕਹਿੰਦੇ ਹੁਣ?
ਉਹ ਸੱਦਣ ਡੇ ਆ ਵੀ ਆਓ ਸਾਡੇ ਕੋਲ ਗੱਲ ਕਰੋ ਆਣ ਕੇ।
ਉਹ ਡੈਡੀ ਜੀ ਉਦਾਂ ਹੀ ਕਿਤੇ ਸੱਦਿਆ ਹੋਣਾ ਵਾ, ਤੇ ਤੁਸੀਂ ਅੱਜੇ ਨਾ ਚੱਲ ਜਿਓ, ਜੇ ਸੱਦਿਆ ਵੀ ਆ ਤੇ ਕੱਲ ਨੂੰ ਚੱਲ ਜਿਓ। ਹਾਂ।
ਉਹ ਚੱਲ ਤੇ ਜਾਵਾਂਗੇ, ਮੈਂ ਤੈਨੂੰ ਇਹ ਕਹਿਣ ਡਿਆ ਵੀ ਕਿੰਨੀ ਵਾਰ ਤੁਹਾਨੂੰ ਮੈਂ ਕਿਹਾ, ਸੰਦੀਪ ਨੂੰ ਉਦੋਂ ਸਮਝਾਇਆ ਕਿ ਮੁੰਡੇ ਦਾ ਕੰਮ ਬਣਾ ਦਿਓ, ਹੈਂ ਅਗਲਿਆਂ ਨੇ ਪੈਸੇ ਖਰਚੇ ਆ।
ਉਹ ਡੈਡੀ ਜੀ ਹੁਣ ਕੰਮ ਮੈਂ ਬਣਾਉਣਾ ਵਾ, ਸੰਦੀਪ ਨੇ ਬਣਾਉਣਾ ਸੀ।
ਕੁੜੀ ਉੱਥੇ ਰਹਿ ਕੇ ਆਈ ਬਾਹਰ ਇੰਨਾ ਚਿਰ, ਹੈਂ ਉਹ ਫੇਰ ਟੂਰਿਸਟ ਵੀਜ਼ਾ ਲਵਾ ਕੇ ਮੁੰਡਾ ਜਾਵੇ ਤੇ ਮਾੜੀ ਗੱਲ ਨਹੀਂ ਗੀ।
ਤੇ ਚਲੋ ਕੋਈ ਗੱਲ ਨਹੀਂ, ਆਪੇ ਘੁੰਮ ਫਿਰ ਕੇ ਫੇਰ ਆ ਜਾਊਗਾ, ਤੇ ਜਦੋਂ ਕਿਤੇ ਕਾਗਜ਼ ਪੱਤਰ ਲੱਗਣਗੇ ਉਦੋਂ ਪੱਕਾ ਚੱਲ ਜਾਊਗਾ।
ਉਹ ਆਹੋ, ਉਹਨਾਂ ਸਾਰੇ ਪੈਸੇ ਇੱਥੇ ਹੀ ਲਾਉਣੇ ਸੰਦੀਪ ਤੇ ਹੀ ਹੋਣਗੇ। ਪੰਜਾਹ ਸੱਠ ਲੱਖ ਰੁਪਈਆ ਤਾਂ ਉਹਨਾਂ ਖਰਚਤਾ, ਉੱਥੇ ਕੰਮ ਕੋਈ ਨਹੀਂ ਕੀਤਾ ਇਹਨੇ, ਪੈਸੇ ਕੋਲੋਂ ਘਲਾਉਂਦੇ ਰਹੇ ਆ। ਉਹਨਾਂ ਵਿਆਹ ਦੇ ਇਸੇ ਸ਼ਰਤ ਤੇ ਕੀਤਾ ਸੀ ਕਿ ਮੁੰਡਾ ਲੈ ਜਾਊਗੀ, ਤੇ ਜੇ ਇਹੋ ਟੂਰਿਸਟ ਵੀਜ਼ਾ ਲਵਾਉਣਾ ਸੀ ਤਾਂ ਉਹਨਾਂ ਨੂੰ ਕੀ ਲੋੜ ਸੀ ਇੰਨਾ ਖਰਚਾ ਕਰਨ ਦੀ?
ਉਹ ਡੈਡੀ ਜੀ ਤੁਸੀਂ ਮੇਰੇ ਤੇ ਗੁੱਸਾ ਕਰੀ ਜਾਣ ਡੇ ਜੇ, ਮੈਨੂੰ ਤਾਂ ਹੁਣ ਇਹ ਗੱਲਾਂ ਦਾ ਪਤਾ ਹੀ ਨਹੀਂ ਆ। ਉਦਣ ਆਈ ਤਾਂ ਹੈਗੀ ਸੀ ਸੰਦੀਪ, ਤੁਸੀਂ ਪੁੱਛ ਲੈਂਦੇ ਉਹਨੂੰ ਵੀ ਇਹਦੇ ਪੇਪਰ ਲੱਗੇ ਆ ਕਿ ਨਹੀਂ ਲੱਗੇ। ਅਸੀਂ ਤੇ ਉਹਨੂੰ ਪੁੱਛਦੇ ਰਹੇ ਆ, ਉਹ ਕਹਿਣ ਡਈ ਲੱਗੇ ਆ ਪੇਪਰ। ਉਹਨੂੰ ਤੇ ਇਹ ਵੀ ਗੱਲ ਦਾ ਨੀ ਗਾ ਮੇਰੇ ਹਿਸਾਬ ਨਾਲ ਪਤਾ ਵੀ ਟੂਰਿਸਟ ਵੀਜ਼ਾ ਇਹਦਾ ਆ ਗਿਆ ਵਾ। ਜਾਂ ਤੇ ਉਹਨੂੰ ਦੱਸ ਦੇ। ਤੁਸੀਂ ਐਵੇਂ ਗੁੱਸਾ ਕਰੀ ਜਾਣ ਡੇ ਜੇ, ਕੋਈ ਗੱਲ ਨਹੀਂ, ਜੇ ਉਹਨਾਂ ਸੱਦਿਆ ਵਾ ਨਾ ਤੇ ਕੱਲ ਨੂੰ ਚੱਲ ਜਿਓ।
ਉਹ ਮੈਨੂੰ ਇਹ ਗੱਲ ਦਾ ਡਰ ਲੱਗਣ ਡਿਆ ਵਾ, ਕੱਲ੍ਹ ਨੂੰ ਜਾਣਾ ਵਾ ਤੇ ਰਿਸ਼ਤੇਦਾਰਾਂ 'ਚ ਜੇ ਬੇਇੱਜ਼ਤੀ ਹੋਈ ਨਾ ਤੇ ਕਸੂਰ ਤੁਹਾਡਾ ਦੋਵਾਂ ਭੈਣ ਭਰਾਵਾਂ ਦਾ ਨਿਕਲਣਾ।
ਉਹ ਡੈਡੀ ਜੀ ਕਾਹਦੀ ਬੇਇੱਜ਼ਤੀ ਹੋਣੀ ਆ ਦੱਸੋ?
ਉਹ ਗੱਲ ਸੁਣ ਮੇਰੀ, ਇੰਨਾ ਪੈਸਾ ਅਗਲਿਆਂ ਖਰਚ ਲਿਆ ਤੇ ਕੱਲ ਨੂੰ ਵੇਖ ਉਹਦੇ ਮੁੰਡੇ ਦਾ ਵੀ ਕੰਮ ਨਹੀਂ ਬਣ ਡਿਆ ਤੇ ਇੰਨਾ ਖੱਜਲ ਖਰਾਬ ਕੀਤਾ ਉਹਨਾਂ ਨੂੰ।
ਮੇਰੀ ਗੱਲ ਸੁਣੋ, ਜੇ ਉਹਨਾਂ ਪੈਸੇ ਲਾਏ ਆ ਤੇ ਉਹ ਵੀ ਆਂਦੇ ਕੁੜੀ ਸਾਨੂੰ ਆਇਲਸ ਵਾਲੀ ਚਾਹੀਦੀ ਆ, ਤੇ ਪੈਸੇ ਲਾਉਣੇ ਨਹੀਂ ਸੀ ਤੇ ਨਾ ਕਰਦੇ ਵਿਆਹ ਉਹ।
ਉਹ ਪੈਸੇ ਲਾਉਣੇ ਸੀ ਤੇ ਅੱਜ ਟੂਰਿਸਟ ਵੀਜ਼ਾ ਲਵਾਉਣ ਦੀ ਕੀ ਲੋੜ ਸੀ?
ਉਹ ਪਰ ਮੈਨੂੰ ਪਤਾ ਹੀ ਨਹੀਂ ਗਾ ਇਹ ਗੱਲ ਦਾ ਵੀ ਵੀਜ਼ਾ ਉਹਦਾ ਆ ਗਿਆ ਵਾ ਕਿ ਨਹੀਂ ਆਇਆ। ਤੁਹਾਨੂੰ ਕਿਹਨੇ ਦੱਸਿਆ ਵਾ?
ਉਹਦੀ ਸੱਸ ਨੇ ਫੋਨ ਕੀਤਾ ਹੀ।
ਹੋ ਸਕਦਾ ਝੂਠ ਹੀ ਬੋਲਣ ਦੀ ਹੋਏ, ਸੰਦੀਪ ਨਾਲ ਨਹੀਂ ਨਾ ਗੱਲ ਹੋਈ ਸਾਡੀ।
ਉਹ ਮਾਂ ਆਪਣੀ ਨਾਲ ਕਰ ਲਾ ਗੱਲ, ਉਹਨੂੰ ਪਤਾ ਹੀ, ਉਹਨੂੰ ਫੋਨ ਆਇਆ ਸੀ, ਉਹਨੇ ਮੈਨੂੰ ਸਾਰਾ ਕੁਝ ਦੱਸਿਆ ਵਾ।
ਚਲੋ ਕੋਈ ਨਹੀਂ, ਮੈਂ ਮੰਮੀ ਨੂੰ ਪੁੱਛ ਲੈਣਾ ਵਾ ਵੀ ਸੰਦੀਪ ਨਾਲ ਗੱਲ ਹੋਈ ਆ ਕਿ ਨਹੀਂ ਹੋਈ। ਐਵੇਂ ਤੁਸੀਂ ਉਹਦੀ ਸੱਸ ਤੇ ਯਕੀਨ ਕਰਨ ਦੇ ਜੇ। ਆਹ ਤੇ ਪੰਗਾ ਹੀ ਪੈ ਗਿਆ ਨਵਾਂ ਹੀ, ਸਮਝ ਨਹੀਂ ਆਉਂਦੀ ਵੀ ਹੁਣ ਕੀ ਕਰਾਂ। ਇਹਨਾਂ ਨੂੰ ਪਤਾ ਲੱਗ ਗਿਆ ਵਾ ਵੀ ਉਹਦਾ ਵੀਜ਼ਾ ਆ ਗਿਆ ਵਾ। ਇੱਦਾਂ ਕਰਦਾ ਵਾਂ, ਸੰਦੀਪ ਨੂੰ ਫੋਨ ਲਾਉਂਦਾ ਵਾਂ ਵੀ ਤੇਰੀ ਸੱਸ ਨੇ ਫੋਨ ਕਰਕੇ ਨਾ ਤੇ ਰਫੜ ਪਾ ਤਾ ਈ ਇੱਧਰ, ਤੇ ਹੁਣ ਕੀ ਕਰਨਾ ਵਾ? ਦਲਜੀਤ ਨੂੰ ਨਾ ਰਾਹ 'ਚ ਹਟਾਉਣਾ ਪੈਣਾ ਵਾ, ਇੱਦਾਂ ਨਹੀਂ ਗਾ ਗੱਲ ਬਣਨੀ। ਸੰਦੀਪ ਨੂੰ ਲਾਉਂਦਾ ਵਾ ਫੋਨ, ਉਹਨੂੰ ਕਹਿਣਾ ਕੋਈ ਨਾ ਕੋਈ ਸਕੀਮ ਲਾ ਤੇ ਇਹਨੂੰ ਰਾਹ 'ਚ ਹਟਾਈਏ। ਜੇ ਤੇ ਕਿਤੇ ਉੱਥੇ ਚਲ ਗਏ ਤੇ ਉਹਨਾਂ ਦੀ ਬੇਇੱਜ਼ਤੀ ਬੜੀ ਕਰਨੀ, ਤੇ ਡੈਡੀ ਤਾਂ ਅੱਗੇ ਬੜੇ ਗੁੱਸੇ 'ਚ ਵਾ। ਲਾਉਂਦਾ ਉਹਨੂੰ ਬਾਹਰ ਜਾ ਕੇ ਫੋਨ। ਇੱਦਾਂ ਕਰਦਾ, ਸੰਦੀਪ ਨੂੰ ਫੋਨ ਲਾਉਂਦਾ ਵਾਂ। ਉਹਨੂੰ ਕਹਿਣਾ ਵਾ ਵੀ ਰਫੜ ਪੈ ਗਿਆ ਈ, ਜਿਹੜੀ ਗੱਲ ਤੋਂ ਡਰਨ ਡੇ ਸੀ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਸਤਿ ਸ੍ਰੀ ਅਕਾਲ ਤੇ ਠੀਕ ਵਾ, ਤੇਰੀ ਸੱਸ ਨੇ ਫੋਨ ਕਰਕੇ ਰਫੜ ਪਾਤਾ ਈ ਇੱਧਰ।
ਰਫੜ ਪਾਤਾ? ਕੀ ਗੱਲ ਹੋਈ ਆ?
ਤੂੰ ਜੋ ਇਹਨਾਂ ਨਾਲ ਗੁੱਸੇ ਹੋਈ ਆ ਵੀ ਮੈਨੂੰ ਦੱਸਿਆ ਨਹੀਂ ਆ ਜਿਹੜੇ ਕਾਗਜ਼ ਪੱਤਰ ਲਾਏ ਸੀ।
ਹਾਂ ਹਾਂਜੀ।
ਤੇ ਉਹ ਖਰੇ ਗੁੱਸੇ ਜਾਣ ਕੇ ਤੇ ਕਿਤੇ ਇਹਨਾਂ ਨੂੰ ਫੋਨ ਕਰਤਾ ਮੰਮੀ ਡੈਡੀ ਨੂੰ।
ਨਹੀਂ ਭਲਾ ਇਹਨਾਂ ਨੂੰ ਕੀ ਲੋੜ ਪਈ ਸੀ ਦੱਸਣ ਦੀ?
ਉਹ ਮੈਨੂੰ ਇਹ ਗੱਲ ਦਾ ਨਹੀਂ ਪਤਾ, ਇਹਨਾਂ ਨੂੰ ਡੇ ਆ ਸੱਦਣ, ਤੇ ਤੂੰ ਦੱਸ ਹੁਣ ਕਿੱਦਾਂ ਕਰਨੀ ਆ? ਜੇ ਤੇ ਇਹ ਆ ਗਏ ਨਾ ਇੱਥੇ ਤੇ ਸਾਰੀਆਂ ਗੱਲਾਂ ਦਾ ਪਤਾ ਲੱਗ ਜਾਣਾ ਵਾ।
ਵੀਰ ਜੀ, ਤੁਸੀਂ ਏਦਾਂ ਕਰੋ, ਇਹਨਾਂ ਨੂੰ ਨਾ ਡੱਕ ਕੇ ਰੱਖੋ ਇੱਕ ਦਿਨ, ਫਿਰ ਮੈਂ ਸੋਚਦੀ ਆ ਕੀ ਕਰਨਾ ਵਾ।
ਚੱਲ ਵੇਖ ਲੈਨੇ, ਇਦਾਂ ਕਰ ਲੈਨੇ ਆ।
ਕੋਈ ਨਾ ਕੋਈ ਬਹਾਨਾ ਲਾਓ।
ਉਹ ਬਹਾਨਾ ਤਾਂ ਇਹਨਾਂ ਨੂੰ ਮੈਂ ਲਾ ਲੂੰਗਾ, ਦਲਜੀਤ ਨੂੰ ਹਟਾਉਣਾ ਪੈਣਾ ਰਾਹ ਚੋਂ, ਕੋਈ ਨਾ ਕੋਈ ਸਕੀਮ ਲਾ ਹੁਣ।
ਵੀਰ ਜੀ, ਇਹ ਕਿੱਦਾਂ ਦਾ ਕੰਮ ਕਹਿਣ ਡੇ ਤੁਸੀਂ?
ਉਹ ਕੰਮ ਵੀ ਤੈਨੂੰ ਮੈਂ ਦੱਸੂਗਾ, ਪਹਿਲਾਂ ਜਿਹੜਾ ਆਹ ਰਫੜ ਪਿਆ ਵਾ ਨਾ, ਇਹ ਪਹਿਲਾਂ ਨਿਬੇੜ ਲਾ।
ਚਲੋ ਕੋਈ ਗੱਲ ਨਹੀਂ, ਤੁਸੀਂ ਹਾਂ ਕਰੋ ਕੰਮ ਠੀਕ ਆ ਜਿਹੜਾ ਮੈਂ ਤੁਹਾਨੂੰ ਦੱਸਿਆ ਵਾ, ਫਿਰ ਮੈਂ ਸੋਚਦੀ ਆ ਕੀ ਕਰਨਾ।
ਉਹ ਉੱਦਾਂ ਤੂੰ ਕਹੀ ਜਾਂਦੀ ਸੀ ਵੀ ਮੇਰੀ ਮੰਨਦੇ ਬੜੇ ਆ, ਇਹ ਤੈਨੂੰ ਦੱਸਿਆ ਹੀ ਨਹੀਂ ਉਹਨਾਂ ਨੇ ਵੀ ਕਾਗਜ਼ ਪੱਤਰ ਅਸੀਂ ਵੀ ਲਾਏ ਆ।
ਤੇ ਵੀਰ, ਉਹ ਮੈਨੂੰ ਕੀ ਪਤਾ ਸੀ ਹੁਣ, ਉਹ ਅੱਗੋਂ ਕਹੀ ਜਾਂਦੇ ਆ ਅਸੀਂ ਤੈਨੂੰ ਸਰਪ੍ਰਾਈਜ਼ ਦੇਣਾ ਸੀ।
ਚੱਲ ਚੰਗਾ ਫਿਰ।
ਚਲੋ ਠੀਕ ਆ।
ਡੱਕਣਾ ਵਾ ਮੈਂ ਇਹਨਾਂ ਨੂੰ, ਤੇ ਇਹਨਾਂ ਨੂੰ ਪੁੱਛ ਵੀ ਫੋਨ ਕੱਲ ਹੀ ਕੀਤਾ ਸੀ।
ਠੀਕ ਠੀਕ। ਕੋਈ ਗੱਲ ਨਹੀਂ, ਮੈਂ ਪੁੱਛਦੀ ਇਹਨਾਂ ਨੂੰ ਵੀ।
ਇੱਦਾਂ ਕਰਦਾ ਵਾਂ, ਰੁਪਿੰਦਰ ਨੂੰ ਸਮਝਾਉਂਦਾ ਵਾਂ ਵੀ ਮੰਮੀ ਨੂੰ ਤੂੰ ਕਹਿ, ਜੇ ਮੈਂ ਕਿਹਾ ਨਾ ਤੇ ਉਹਨਾਂ ਹੋਰ ਰਫੜ ਪਾ ਦੇਣਾ ਵਾ।
ਕੀ ਹੋ ਗਿਆ ਵਾ, ਇਕੱਲੇ ਬੋਲੀ ਜਾਂਦੇ ਆ?
ਉਹ ਹੋਣਾ ਕੀ ਆ, ਸੰਦੀਪ ਨੂੰ ਲਾਇਆ ਮੈਂ ਫੋਨ ਤੇ ਮੰਮੀ ਹੈ ਕਿੱਥੇ ਆ?
ਅੱਛਾ। ਮੰਮੀ ਉੱਧਰ ਹੀ ਬੈਠੇ ਆ।
ਮੰਮੀ ਨੂੰ ਸਮਝਾ ਵੀ ਅੱਜ ਨਾ ਜਾਓ ਉੱਥੇ।
ਹਾਂਜੀ।
ਉਹਦੀ ਸੱਸ ਨੇ ਨੀ ਫੋਨ ਕਰਕੇ ਕਿਹਾ ਵੀ ਇੱਥੇ ਆਓ, ਤੁਹਾਡੇ ਨਾਲ ਗੱਲਬਾਤ ਕਰਨੀ ਆ।
ਉਹ ਤੇ ਕਹਿੰਦੇ ਆ, ਪਰ ਉਹ ਤੇ ਤਿਆਰ ਹੋਏ ਫਿਰਦੇ ਆ, ਕਹਿੰਦੇ ਆਪਾਂ ਜਾਣਾ ਵਾ।
ਤਿਆਰ ਤੇ ਹੋਏ ਆ ਨਾ, ਤੂੰ ਉਲਟ ਸਮਝਾ ਉਹਨਾਂ ਨੂੰ ਵੀ ਤੱਤੇ ਘਾਹ ਨਾ ਜਾਓ, ਜੇ ਕਿਤੇ ਮੂੰਹ 'ਚ ਉਹਨਾਂ ਦੇ ਗੱਲਬਾਤ ਨਿਕਲ ਗਈ ਕੋਈ ਤੇ ਤੁਹਾਡੇ ਪੱਲੇ ਕੀ ਰਹੂਗਾ?
ਮੈਂ ਦੱਸੋ ਕੀ ਕਵਾਂ ਹੁਣ ਉਹਨਾਂ ਨੂੰ?
ਉਹ ਤੇਰੇ ਆਖੇ ਮੰਮੀ ਨੇ ਲੱਗ ਜਾਣਾ ਵਾ।
ਉਹ ਕਹਿੰਦੇ ਆ ਵੀ ਇੰਨਾ ਬੋਲੇ ਆ ਤੇ ਆਪਾਂ ਹੁਣ ਕਿੱਦਾਂ ਚੁੱਪ ਕੀਤੇ ਰਹੀਏ?
ਤੇਰੇ ਆਖੇ ਮੰਮੀ ਨੇ ਲੱਗ ਜਾਣਾ ਵਾ, ਮੇਰੇ ਆਖੇ ਨਹੀਂ ਨਾ ਲੱਗਣਾ।
ਤੇ ਹੁਣ ਸੰਦੀਪ ਕੀ ਕਹਿੰਦੀ ਆ?
ਸੰਦੀਪ ਇਹੋ ਗੱਲ ਕਹਿੰਦੀ ਉਹ ਵੀ ਉਹਨਾਂ ਨਾ ਆਉਂਦਾ, ਉਹ ਉਹਨਾਂ ਕਿਹਾ ਵੀ ਕੱਲ੍ਹ ਨੂੰ ਆ ਜਿਓ। ਉਹ ਆਂਦੀ ਮੈਂ ਇੱਥੋਂ ਤੇ ਸਮਝਾਵਾਂ ਇਹਨਾਂ ਨੂੰ।
ਚੱਲ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਜਾਂਦੀ ਆ ਭਲਾ ਮੰਮੀ ਵੱਲ, ਕਰਦੀ ਆ ਗੱਲ ਉਹਨਾਂ ਦੇ ਨਾਲ, ਜੇ ਤੇ ਸਮਝ ਜਾਣਗੇ।
ਜਾ ਕੇ ਤੇ ਸਮਝਾ ਫਿਰ ਉਹਨੂੰ, ਸਮਝ ਜਾਣਾ ਵਾ ਉਹਨਾਂ ਨੇ, ਨਿਆਣੇ ਆ। ਮੈਨੂੰ ਤਾਂ ਸਮਝ ਨਹੀਂ ਆਉਣ ਡਈ।
ਬੈਠੇ ਮੈਂ।
ਹਾਂ ਬੈਠੀ ਆ, ਧੁੱਪ ਹੈਗੀ ਮਾੜੀ ਮੋਟੀ, ਉਹ ਵੀ ਚਲ ਗਈ ਇੱਥੇ ਹੁਣ। ਤੇ
ਚੱਲ ਕੋਈ ਗੱਲ ਨਹੀਂ ਆ। ਤੇ ਬੜੀ ਟੈਨਸ਼ਨ ਜਿਹਦੇ ਵਿੱਚ ਆ, ਕੀ ਗੱਲ ਆ?
ਟੈਨਸ਼ਨ ਬੜੀ ਉਹ, ਸੰਦੀਪ ਦੀ ਸੱਸ ਦਾ ਫੋਨ ਆਇਆ ਸੀ,
ਅੱਛਾ।
ਉਹ ਡਈ ਸੀ ਬੋਲਣ ਤੇ ਸੰਦੀਪ ਨੇ ਕੰਮ ਨਹੀਂ ਬਣਾਇਆ ਦਲਜੀਤ ਦਾ, ਤੇ ਉਹਨਾਂ ਟੂਰਿਸਟ ਵੀਜ਼ਾ ਲਵਾ ਲਿਆ ਸੀ।
ਚੱਲ ਕੋਈ ਗੱਲ ਨਹੀਂ ਆ ਮੰਮੀ ਜੀ, ਜੇ ਉਹ ਬੋਲਣ ਦੇ ਆ ਨਾ ਤੇ ਕੀ ਕਰ ਸਕਦੇ ਆ ਹੁਣ?
ਫਿਕਰ ਤਾਂ ਮੈਨੂੰ ਇਹ ਪਿਆ ਆ ਵੀ ਕਸੂਰ ਤਾਂ ਸਾਡੀ ਕੁੜੀ ਦਾ ਹੀ ਆ, ਕੰਮ ਤੇ ਇਹਨੂੰ ਬਣਾਉਣਾ ਚਾਹੀਦਾ ਸੀ ਨਾ। ਹੁਣ ਉਹਨਾਂ ਨੇ ਪਹਿਲਾਂ ਉਹਨੂੰ ਆਈਲੈਟਸ ਕਰਵਾਇਆ, ਮੁੜ ਕੇ ਉਹ ਤੇ ਇੰਨੇ ਪੈਸੇ ਲਾ ਕੇ ਉਹਨੂੰ ਬਾਹਰ ਭੇਜਿਆ, ਤੇ ਮੁੰਡੇ ਦਾ ਕੰਮ ਤੇ ਬਣਾਉਣਾ ਇਹਨੇ ਹੀ, ਇਹਨੇ ਫਾਈਲ ਲਾਉਣੀ ਸੀ, ਹੁਣ ਕਿਤੇ ਨੇ ਲਾਈ ਹੈ ਕਿ ਨਹੀਂ ਲਾਈ।
ਮੰਮੀ ਜੀ ਗੱਲ ਤੇ ਤੁਹਾਡੀ ਵੀ ਠੀਕ ਵਾ, ਗਲਤੀ ਤੇ ਸੰਦੀਪ ਦੀ ਆ, ਅਗਲਿਆਂ ਦਾ ਤੇ ਕੋਈ ਕਸੂਰ ਨਹੀਂ ਆ ਇਹਦੇ ਵਿੱਚ। ਇਹ ਆ ਵੀ ਹੁਣ ਇਹਨੂੰ ਚਾਹੀਦਾ ਸੀ ਨਾ ਵੀ ਫਾਈਲ ਲਾਉਂਦੀ, ਹੁਣ ਉਹ ਕੀ ਕਰ ਸਕਦੇ ਆ, ਉਹਨਾਂ ਦਾ ਇੰਨਾ ਖਰਚਾ ਕੀਤਾ ਵਿਚਾਰਿਆਂ ਨੇ। ਤੇ ਨਾਲੇ ਤੁਸੀਂ ਮੈਨੂੰ ਦੱਸੋ, ਤੁਸੀਂ ਕਿੱਥੇ ਦੀ ਤਿਆਰੀ ਕੀਤੀ ਆ?
ਤੇ ਉਹਨੂੰ ਤਾਂ ਪਤਾ ਹੀ ਆ ਸ਼ਹਿਰ ਦਾ ਪ੍ਰੋਗਰਾਮ ਬਣ ਡਿਆ ਜਾਣ ਦਾ, ਮੁੜ ਕੇ ਵਿੱਚ ਉਹਨਾਂ ਦਾ ਫੋਨ ਆ ਗਿਆ, ਉਦੋਂ ਦਾ ਕੀਤਾ ਕਰ ਕੈਂਸਲ। ਪਰ ਹੁਣ ਮੇਰਾ ਇਰਾਦਾ ਸੀ ਵੀ ਇੱਧਰੋਂ ਹੋ ਆਉਂਦੇ ਆ। ਮੈਂ ਤਾਂ ਡੈਡੀ ਨੂੰ ਕਹਿਣ ਡਈ ਆ ਵੀ ਜੇ ਅਗਲੇ ਸੱਦਣ ਡੇ ਨਾ ਤੇ ਚੱਲ ਜੀਏ। ਤੂੰ ਦੱਸ ਹੁਣ ਕੀ ਕਰੀਏ ਫਿਰ?
ਮੰਮੀ ਜਾਣ ਦੀ ਕੋਈ ਗੱਲ ਨਹੀਂ ਆ, ਜਾਣ ਨੂੰ ਭਾਵੇਂ ਤੁਸੀਂ ਸੌ ਵਾਰ ਜਾਓ, ਧੀ ਦਾ ਘਰ ਵਾ, ਜਾਣਾ ਵੀ ਚਾਹੀਦਾ ਵਾ ਨਾਲੇ। ਤੇ ਗੱਲ ਹੁਣ ਪਤਾ ਨਾ ਕੀ ਆ, ਹੁਣ ਵਾ ਗਰਮ ਮੁੱਦਾ, ਉਧਰ ਵੀ ਗੱਲਾਂ ਬਾਤਾਂ ਹੋਈਆਂ ਵਾ, ਤੁਹਾਨੂੰ ਵੀ ਫੋਨ ਤੇ ਉਹਨਾਂ ਨੇ ਕੀਤੀਆਂ ਵਾ, ਤੇ ਮੈਂ ਤਾਂ ਕਹਿਣ ਦੀ ਆ ਵੀ ਤੁਸੀਂ ਅੱਜ ਦਾ ਦਿਨ ਰੁਕ ਜਾਓ, ਅੱਜ ਨਾ ਜਾਵੋ। ਪਤਾ ਕੀ ਆ, ਫੇਰ ਐਵੇਂ ਨਾ ਮੂੰਹ ਦੇ ਵਿੱਚੋਂ ਕੋਈ ਗੱਲ ਨਿਕਲੂਗੀ ਉੱਥੇ, ਉਹ ਵੀ ਗਾੜੀਆਂ ਬੋਲਣਗੇ, ਤੁਹਾਡੇ ਮੂੰਹੋਂ ਵੀ ਨਿਕਲੂਗੀ ਤੇ ਚੰਗੇ ਨਹੀਂ ਲੱਗੀਦਾ, ਨਵੇਂ ਨਵੇਂ ਰਿਸ਼ਤੇਦਾਰੀ ਆ। ਮੈਂ ਤਾਂ ਕਰਕੇ ਤੁਹਾਨੂੰ ਕਹਿਣ ਦੀ ਆ, ਤੇ ਗਾੜੀ ਤੁਸੀਂ ਮਰਜ਼ੀ ਵੇਖ ਲਓ ਆਪਣੀ, ਜਿੱਦਾਂ ਤੁਸੀਂ ਕਰਨਾ ਵਾ।
ਕਰਨਾ ਕੀ ਹੈ ਰੁਪਿੰਦਰ, ਜਾਣਾ ਤਾਂ ਹੁਣ ਇੱਕ ਵਾਰੀ ਪੈਣਾ ਹੀ ਆ। ਅੱਜ ਨਾ ਜਾਵਾਂਗੇ, ਅੱਜ ਉਹਨਾਂ ਨੂੰ ਟਾਲ ਮਟੋਲ ਕਰ ਦਾਂਗੇ ਵੀ ਸਾਨੂੰ ਕੋਈ ਕੰਮ ਆ, ਫਿਰ ਜਾਵਾਂਗੇ, ਜਾਣਾ ਤੇ ਪੈਣਾ ਹੀ ਆ।
ਚੱਲ ਕੋਈ ਨਹੀਂ, ਅੱਜ ਦਾ ਦਿਨ ਤੁਸੀਂ ਰੁਕ ਜਾਓ, ਭਾਵੇਂ ਕੱਲ ਨੂੰ ਚੱਲ ਜਿਓ ਤੇ ਭਾਵੇਂ ਪਰਸੋਂ ਨੂੰ ਚੱਲ ਜਿਓ, ਤੇ ਅੱਜ ਤੁਸੀਂ ਨਾ ਜਾਓ,
ਗੱਲ ਤੇ ਤੇਰੀ ਠੀਕ ਆ।
ਕਿਉਂਕਿ ਗਲਤੀ ਮੰਮੀ ਸੰਦੀਪ ਦੀ ਆ, ਕਸੂਰ ਸਾਡੀ ਕੁੜੀ ਦਾ ਵਾ। ਤੁਸੀਂ ਕੀ ਗੱਲ ਕਰੋਗੇ ਉੱਥੇ ਜਾ ਕੇ, ਝੂਠੇ ਪੈਣਾ ਵਾ।
ਮੈਂ ਤੇਰੇ ਡੈਡੀ ਨੂੰ ਅੱਗੇ ਕਹਿ ਤਾ ਸੀ ਵੀ ਕਸੂਰ ਜੇ ਹੋਇਆ ਨਾ ਸਾਡੀ ਕੁੜੀ ਦਾ ਤਾਂ ਅਸੀਂ ਕੁੜੀ ਜੀ ਕੱਢਣਾ ਆ, ਅਸੀਂ ਉਹਨਾਂ ਨੂੰ ਨੀ ਕਿ ਮਾੜਾ ਚੰਗਾ ਕਹਿਣਾ। ਪਰ ਹੁਣ ਗੱਲ ਸੁਣ ਮੇਰੀ, ਅਗਲਿਆਂ ਦੇ ਵੀ ਲੱਗੀ ਆ, ਅਗਲਿਆਂ ਦਾ ਹੁਣ ਇੰਨਾ ਪੈਸਾ ਖਰਚ ਹੋਇਆ ਆ, ਤੇ ਵਾਕਈ ਉਹਨਾਂ ਜੇ ਕਦੇ ਮੂੰਹ ਚੋਂ ਕਿਤੇ ਮਾੜੀ ਚੰਗੀ ਨਿਕਲ ਗਈ ਨਾ, ਉਹ ਸਾਨੂੰ ਵੀ ਚੁੱਭਦੀ ਰਹਿਣੀ ਸਾਰੀ ਉਮਰ।
ਮੈਂ ਇਸੇ ਕਰਕੇ ਕਹਿੰਦੀ ਆ ਤੁਹਾਨੂੰ ਵੀ ਡੈਡੀ ਜੀ ਨੂੰ ਸਮਝਾ ਲਓ, ਉਹਨਾਂ ਨੂੰ ਕਹੋ ਵੀ ਅੱਜ ਆਪਾਂ ਨੀ ਗਾ ਜਾਣਾ ਹੈਗਾ, ਫੇਰ ਕਿਸੇ ਦਿਨ ਚੱਲਾਂਗੇ।
ਕੋਈ ਨੀ, ਮੈਂ ਕਰਦੀ ਇਹਨਾਂ ਨਾਲ ਗੱਲ।
ਤੁਸੀਂ ਕਰ ਲਓ ਉਹਨਾਂ ਨਾਲ ਗੱਲ।
ਗੱਲ ਤਾਂ ਤੇਰੀ ਠੀਕ ਆ, ਇਦਾਂ ਹੀ ਕਰਨੇ ਆ।
ਹਾਂ
ਉਹ ਵੀ ਗੁੱਸੇ ਵਿੱਚ ਨੇ ਅੱਜ, ਤੇ ਸਾਨੂੰ ਵੀ ਗੁੱਸਾ ਚੜਿਆ ਆ ਸੰਦੀਪ ਤੇ। ਐ ਵੱਧ ਘੱਟ ਗੱਲ ਨਿਕਲੂਗੀ ਮੂੰਹੋਂ, ਰਹਿਣ ਹੀ ਦਿੰਦੇ, ਅੱਜ ਜਾਂਦੇ ਨਹੀਂਗੇ।
ਚੱਲ ਕੋਈ ਨਹੀਂ ਮੰਮੀ, ਤੁਸੀਂ ਏਦਾਂ ਕਰੋ, ਡੈਡੀ ਜੀ ਨਾਲ ਕਰੋ ਸਲਾਹ ਤੇ ਅੱਜ ਤੁਸੀਂ ਨਾ ਜਾਓ, ਜਾਓ ਉਠੋ ਤਾਂ।
ਕੋਈ ਨੀ, ਮੈਂ ਕਰਨੀ ਗੱਲ।
ਚੱਲ ਇਹ ਵੀ ਇਹਨਾਂ ਨੂੰ ਦਿੱਤਾ ਵਾ ਸਮਝਾ ਤੇ ਸਮਝ ਵੀ ਗਈ ਆ, ਤੇ ਜੇ ਕਿਤੇ ਅੱਜ ਇਹ ਉੱਥੇ ਚਲ ਜਾਂਦੇ ਨਾ ਤੇ ਫਿਰ ਕੰਮ ਜ਼ਿਆਦਾ ਖਰਾਬ ਹੋ ਜਾਣਾ ਸੀ। ਵਾਕਿਆ ਵਾ ਕਸੂਰ ਤੇ ਕੁੜੀ ਦਾ ਹੀ ਆ ਸਾਡੀ ਦਾ। ਹੁਣ ਇੰਨਾ ਨਹੀਂ ਨਾ ਪਤਾ ਵੀ ਭਰਾ ਭਰਜਾਈ ਦੀ ਆਪਣੇ ਦੀ ਮੰਨਣ ਦੀ ਆ, ਤੇ ਜੇ ਇੰਨੀ ਗੱਲ ਮੰਮੀ ਹੁਣਾਂ ਨੂੰ ਪਤਾ ਲੱਗ ਗਈ ਨਾ ਤੇ ਫਿਰ ਨਾ ਐਵੇਂ ਕੰਮ ਜ਼ਿਆਦਾ ਵੱਧ ਜਾਊਗਾ। ਅੱਜ ਮੈਂ ਜਾਣ ਹੀ ਨਹੀਂ ਦੇਣਾ ਇਹਨਾਂ ਨੂੰ।
ਮੰਮੀ, ਆਹ ਕੰਮ ਤੁਸੀਂ ਚੰਗਾ ਨਹੀਂ ਕੀਤਾ ਹੈਗਾ।
ਕਿਹੜਾ ਕੰਮ ਕੀਤਾ ਮੈਂ?
ਤੁਹਾਨੂੰ ਕੀ ਲੋੜ ਪਈ ਸੀ ਮੰਮੀ ਉਹਨਾਂ ਨੂੰ ਸੱਦਣ ਦੀ? ਤੁਸੀਂ ਫੋਨ ਤੇ ਕੀ ਕਿਹਾ ਉਹਨਾਂ ਨੂੰ?
ਕੀ ਕਿਹਾ ਉਹਨਾਂ ਨੂੰ ਮੈਂ? ਜੋ ਘਰ ਵਿੱਚ ਹੋਣ ਡਿਆ ਉਹੀ ਕਿਹਾ ਵਾ, ਵਾਧੂ ਗੱਲ ਤਾਂ ਕੋਈ ਨਹੀਂ ਕੀਤੀ ਮੈਂ।
ਤੇ ਮੰਮੀ, ਮੈਂ ਤੁਹਾਨੂੰ ਕੀ ਕਹਿਤਾ? ਮੈਂ ਤੁਹਾਨੂੰ ਇਹੋ ਕਿਹਾ ਸੀ ਨਾ ਕਿ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਆ? ਤੁਸੀਂ ਚੁੱਕ ਕੇ ਫੋਨ ਉਹਨਾਂ ਨੂੰ ਕਰ ਦਿੱਤਾ ਵਾ। ਨਿੱਕੀ ਨਿੱਕੀ ਗੱਲ ਥੋੜੀ ਦੱਸ ਦਈਦੀ ਹੁੰਦੀ ਆ।
ਨੀ ਤੂੰ ਤੇ ਨਿੱਕੀ ਗੱਲ ਹੀ, ਸਿੱਧੇ ਮੂੰਹ ਤੇ ਤੂੰ ਬੋਲਦੀ ਨਹੀਂ ਮੇਰੇ ਨਾਲ। ਤੇਰੇ ਵੱਲ ਮੈਂ ਗਈ ਵੀ ਧੀਏ ਉੱਠ ਤੇ ਕੱਪੜੇ ਲੈ ਆ, ਤੂੰ ਕਿੰਨੀਆਂ ਗੱਲਾਂ ਮੈਨੂੰ ਕੀਤੀਆਂ, ਆਪਣੇ ਨਿਆਣਿਆਂ ਨੂੰ ਲਿਆ ਕੇ ਦੋ, ਜੇ ਉਹ ਮੇਰੇ ਨਿਆਣੇ ਆ ਤੇ ਤੂੰ ਕਿਹਦੀ ਆ?
ਤੇ ਮੰਮੀ ਮੇਰੇ ਮੇਰੇ ਮਨ ਵਿੱਚ ਗੁੱਸਾ ਸੀ।
ਧੀ ਕਰਕੇ ਲਿਆਂਦਾ ਤੈਨੂੰ।
ਜੇ ਇਹੋ ਕੰਮ ਮੈਂ ਤੁਹਾਡੇ ਨਾਲ ਕੀਤਾ ਹੁੰਦਾ ਤੇ ਤੁਹਾਡੇ ਮਨ 'ਚ ਗੁੱਸਾ ਨਹੀਂ ਆਉਣਾ?
ਨੀ ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਵੀ ਮੇਰੇ ਵੱਲੋਂ ਗੱਲ ਨਹੀਂ ਬਣੀ ਤੇ ਚੱਲ ਇਹਨਾਂ ਨੇ ਆਪ ਬਣਾ ਲਈ ਆ। ਤੈਨੂੰ ਤਾਂ ਉਦੋਂ ਦਾ ਸੋਗ ਹੀ ਪੈ ਗਿਆ ਸੁਣ ਕੇ, ਤੂੰ ਤਾਂ ਸਿੱਧੇ ਮੂੰਹ ਬੋਲਦੀ ਨਹੀਂ, ਨਾ ਸਾਡੇ ਨਾਲ ਤੇ ਨਾ ਮੁੰਡੇ ਨਾਲ।
ਮੰਮੀ, ਮੈਨੂੰ ਸੌ ਕਾਹਦਾ ਪੈਣਾ ਵਾ? ਮੇਰੀ ਬੇਇੱਜ਼ਤੀ ਹੋਈ ਆ।
ਜੇ ਤੈਨੂੰ ਬੇਇੱਜ਼ਤੀ ਦਾ ਇੰਨਾ ਡਰ ਸੀ ਨਾ, ਤੂੰ ਮੁੰਡੇ ਦਾ ਕੰਮ ਕਿਉਂ ਨਾ ਬਣਾਇਆ? ਤੂੰ ਆਪ ਖੜਦੀਆਂ, ਸਾਨੂੰ ਮੌਕਾ ਹੀ ਨਾ ਦਿੰਦੀਆਂ ਵੀ ਇੰਨੇ ਨਾ ਪੰਜ ਰੁਪਈਆਂ ਦੀ ਮੇਰੇ ਤੇ ਲਾਈ ਆ।
ਤੇ ਮੰਮੀ, ਮੈਂ ਕੰਮ ਬਣਾਉਣ ਹੀ ਡਈ ਸੀ, ਹੌਸਲਾ ਕਰ ਲੈਂਦੇ ਨਾ ਉਧਰ ਜਾਂਦੇ ਤੁਸੀਂ। ਹੁਣ ਮੈਨੂੰ ਗੁੱਸਾ ਤੇ ਆਉਣਾ ਸੀ ਨਾ। ਤੁਸੀਂ ਵੀ ਆਪਣੀਆਂ ਮਾਰੀ ਜਾਂਦੇ ਆ, ਚੁੱਕ ਕੇ ਫੋਨ ਤੁਸੀਂ ਉਹਨਾਂ ਨੂੰ ਕਰ ਦਿੱਤਾ ਵਾ, ਉਹਨਾਂ ਦੇ ਘਰ 'ਚ ਵੀ ਲੜਾਈ ਪਾਈ ਆ। ਗੱਲ ਤੇ ਇੱਥੇ ਹੋਣ ਡਈ ਆ। ਜਿਹੜੀ ਵੀ ਗੱਲ ਕਰਨੀ ਤੁਸੀਂ ਮੇਰੇ ਨਾਲ ਗੱਲ ਕਰਦੇ।
ਉੱਥੇ ਵਾਲੀ ਲੜਾਈ ਦਾ ਤੈਨੂੰ ਬੜਾ ਡਰ ਵਾ ਵੀ ਉੱਥੇ ਲੜਾਈ ਪਾਈ ਆ, ਤੇ ਇੱਥੇ ਜਿਹੜਾ ਮੂੰਹ ਵੱਟਿਆ ਤੂੰ ਸਾਰਿਆਂ ਦੇ ਨਾਲ, ਅੰਦਰ ਵੜ ਕੇ ਬੈਠੀ ਆ, ਨਾ ਤੂੰ ਮੁੰਡੇ ਨਾਲ ਸਵਾਦ ਨਾਲ ਬੋਲਦੀ ਨਾ ਸਾਡੇ ਨਾਲ। ਰੋਟੀ ਪਾਣੀ ਪਕਾ ਕੇ ਮੈਂ ਆਵਾਜ਼ਾਂ ਦਿੰਦੀ ਰਹਿੰਦੀ ਵੀ ਪੁੱਤ ਰੋਟੀ ਖਾ ਲੋ, ਤੂੰ ਬਾਹਰ ਹੀ ਨੀ ਨਿਕਲਦੀ।
ਜਦੋਂ ਤੁਸੀਂ ਮੇਰੇ ਆਪਣੇ ਨਹੀਂ ਬਣੇ ਤੇ ਮੈਂ ਕਿੱਦਾਂ ਬਾਹਰ ਨਿਕਲ ਆਵਾਂ? ਮੇਰਾ ਨਹੀਂ ਜੀ ਕਰਦਾ ਫਿਰ।
ਨਹੀਂ ਆਪਣੇ ਕਿੱਦਾਂ ਬਣਦੇ? ਯਕੀਨ ਕਰਕੇ ਤੇ ਪੰਜ ਰੁਪਈਆਂ ਦੀ ਤੇਰੇ ਤੇ ਲਾ ਕੇ ਤੈਨੂੰ ਤੋਰਿਆ ਸੀਗਾ, ਤੂੰ ਤਾਂ ਉਹ ਕੰਮ ਕਰ ਛੱਡਿਆ ਲੋਕਾਂ ਵਾਲਾ ਹੀ।
ਜੇ ਮੰਮੀ ਮੈਂ ਇਦਾਂ ਦੀ ਹੁੰਦੀ ਨਾ ਤੇ ਉੱਥੇ ਹੀ ਰਹਿੰਦੀ, ਕੀ ਕਰਨ ਆਉਣਾ ਸੀ ਇੱਥੇ ਮੈਂ?
ਤੇ ਆਣ ਕੇ ਵੀ ਕੀ ਕੀਤਾ ਤੂੰ? ਆਪਣੇ ਸਿਰ ਤੇ ਫੇਰ ਆਪਣੇ ਪੁੱਤ ਨੂੰ ਘੱਲਣ ਡਏ ਆ।
ਮੈਂ ਸੋਚਿਆ ਸੀ ਕਿ ਚੱਲ ਆਪਣੇ ਟੱਬਰ ਨੂੰ ਮਿਲ ਆਉਣੀ ਆ, ਮੈਨੂੰ ਕੀ ਪਤਾ ਸੀ ਮੇਰਾ ਟੱਬਰ ਇਦਾਂ ਦਾ ਨਿਕਲਣਾ ਵਾ।
ਟੱਬਰ ਨੂੰ ਕੱਖ ਨਹੀਂ ਹੋਇਆ। ਕੀ ਹੋਇਆ ਟੱਬਰ ਨੂੰ? ਜੇ ਤੂੰ ਚੰਗੀ ਹੁੰਦੀ ਹੋ ਨਾ ਤਾਂ ਉਹਨੂੰ ਮੁੰਡੇ ਨੂੰ ਨਾਲ ਖੜਦੀ ਹੋ ਤੇ ਸਾਨੂੰ ਵੀ ਪਤਾ ਲੱਗਦਾ ਵੀ ਅਸੀਂ ਧੀ ਬਣਾ ਕੇ ਲਿਆਂਦੀ ਆ ਤੇ ਧੀ ਬਣ ਕੇ ਰਹੀ ਆ ਇਹ।
ਤੁਸੀਂ ਧੀ ਬਣਾਇਆ ਹੀ ਨਹੀਂ ਆ। ਪਹਿਲੇ ਦਿਨ ਤੋਂ ਮੈਨੂੰ ਦੱਸ ਦਿੰਦੇ ਕਿ ਸੰਦੀਪ ਤੂੰ ਨਾ ਫਾਈਲ ਲਾਈ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਈ ਕਿਸੇ ਵੀ ਗੱਲ ਦੀ।
ਬਾਰ-ਬਾਰ ਇੱਕੋ ਗੱਲ ਸੰਦੀਪ ਨਾ ਕਰ ਵੀ ਮੈਨੂੰ ਧੀ ਨਹੀਂ ਬਣਾਇਆ। ਧੀ ਬਣਾਇਆ ਸੀ ਨਾ ਤਾਂ ਕਰਕੇ ਜਿੰਨੇ ਪੈਸੇ ਸੀ ਤੇਰੇ ਤੇ ਲਾਤੇ ਆ। ਨੀ ਕੌਣ ਲਾਉਂਦਾ ਇੰਨੇ? ਤੇਰੇ ਮਾਂ ਪਿਓ ਕੋ ਤੇ ਕੁਛ ਸਰਿਆ ਨਾ। ਜੇ ਨਹੀਂ ਨਾ ਮੁੰਡੇ ਨੂੰ ਸੱਦਣਾ ਫਿਰ ਕੁਆਰੀ ਨੇ ਜਾਣਾ ਸੀ ਬਾਹਰ, ਤੇ ਨਾਲੇ ਉਹਨਾਂ ਨੂੰ ਪਤਾ ਲੱਗਦਾ ਵੀ ਕਿੱਦਾਂ ਪੈਸੇ ਲਾਈਦੇ ਨੇ।
ਤੇ ਭਰਾ ਜਾਂਦਾ ਹੀ ਰਿਹਾ ਵਾ, ਉਹਨੇ ਬਥੇਰਾ ਸਾਥ ਦਿੱਤਾ ਵਾ। ਅੱਜ ਤੁਸੀਂ ਮੰਮੀ ਆਹ ਗੱਲ ਸੁਣਾਤੀ ਆ।
ਨੀ ਪੈਸਾ ਧੇਲਾ ਸਾਡਾ ਤੇ ਪ੍ਰਧਾਨ ਤੇਰਾ ਭਰਾ। ਜਿੱਦਣ ਚੜਾਉਣ ਜਾਣਾ ਸੀ ਨਾ, ਮੈਨੂੰ ਤਾਂ ਉਦਣ ਸੁੱਝ ਗਈ ਸੀ ਵੀ ਇਹਨਾਂ ਨੇ ਇਹੋ ਕੰਮ ਹੀ ਕਰਨਾ ਮੇਰੇ ਪੁੱਤ ਨਾਲ।
ਜੇ ਮੰਮੀ ਹਾਂ ਗੱਲ ਵਾ ਨਾ ਤੇ ਮੇਰਾ ਕੋਈ ਨਹੀਂ ਲੱਗਦਾ, ਠੀਕ ਆ ਨਾ?
ਚੱਲ ਨਹੀਂ ਤਾਂ ਨਾ ਸਹੀ, ਕੋਈ ਗੱਲ ਨਹੀਂ, ਜੋ ਤੂੰ ਕਰਨਾ ਕਰ ਲਾ। ਤੇਰੀਆਂ ਕਰਤੂਤਾਂ ਦਾ ਮੈਨੂੰ ਪਹਿਲਾਂ ਹੀ ਪਤਾ ਸੀ। ਇਹੋ ਹੀ ਮੈਨੂੰ ਚੁੱਪ ਕਰਾਉਂਦੇ ਸੀ ਵੀ ਚੁੱਪ ਕਰ ਜਾ, ਕੋਈ ਗੱਲ ਨਾ ਕਰੀ, ਮੁੰਡਾ ਸਾਡਾ ਰਹਿ ਨਾ ਜਾਵੇ। ਤੂੰ ਉਹ ਕਰਕੇ ਵਿਖਾਲੀ ਆ। ਕੋਈ ਗੱਲ ਨਹੀਂ, ਆ ਲੈਣ ਦੇ ਤੇਰੇ ਮਾਂ ਪਿਓ ਨੂੰ, ਉਹਨਾਂ ਦੀ ਤੇ ਤੇਲ ਚੰਮ ਮੈਂ ਕਰਦੀ ਆ ਵੀ ਆਹ ਕੁਛ ਖਾ ਲਿਆ ਸੀ ਆਪਣੀ ਧੀ ਨੂੰ, ਵੀ ਹੁਣ ਜਾ ਫਿਰ ਕੇ ਲੈ ਜਾ ਇੱਥੋਂ ਸਭ ਕੁਝ ਤੇ ਮੁੰਡੇ ਨੂੰ ਵੀ ਨਾ ਸੱਦੀ। ਇੱਥੇ ਖਲੋਤੇ ਕੀ ਕਰਨ ਡਏ ਜੇ? ਮੇਰੀ ਸੁਣੋ ਗੱਲ, ਮੈਂ ਸੰਦੀਪ ਦੇ ਪੇਕੇ ਫੋਨ ਕਰਤਾ ਵਾ ਉਹਦੀ ਮਾਂ ਨੂੰ।
ਕੀ ਕਿਹਾ ਵਾ?
ਵੀ ਆਣ ਕੇ ਤੇ ਮੇਰੀ ਗੱਲ ਸੁਣ ਕੇ ਜਾਓ। ਆ ਜਿਹੜਾ ਮੂੰਹ ਵੱਟ ਕੇ ਤੁਰੀ ਫਿਰਦੀ ਆ ਨਾ ਵੀ ਮੁੰਡੇ ਨੇ ਬਾਹਰ ਕਿਉਂ ਜਾਣਾ ਵਾ, ਕੀ ਗੱਲ ਵਾ? ਅਸੀਂ ਰੁਪਈਏ ਇਸ ਕੰਮ ਨੂੰ ਲਾਏ ਸੀ, ਕਿੱਦਾਂ ਕੋਈ ਪੈਸਾ ਨਹੀਂ ਸੀ ਰਹਿਣ ਦਿੱਤਾ। ਜੋ ਇਹ ਮੰਗਦੀ ਰਹੀ ਨਾ, ਇਹਨੂੰ ਉਹ ਕੁਝ ਲੈ ਕੇ ਦਿੰਦੇ ਰਹੇ ਆ। ਜੇ ਸਾਡੇ ਮੁੰਡੇ ਦਾ ਇਹਨੇ ਕੰਮ ਨਹੀਂ ਸੀ ਬਣਾਉਣਾ ਤੁਹਾਨੂੰ ਪਹਿਲਾਂ ਦੱਸ ਦਿੰਦੀ।
ਯਾਰ ਰਮਨ, ਉਹਦੇ ਮਾਪਿਆਂ ਨੂੰ ਕਾਹਨੂੰ ਸੱਦਣਾ ਸੀ ਯਾਰ ਤੂੰ?
ਤੇ ਫਿਰ ਇਹ ਗੱਲ ਜਿਹੜੀ ਕਿਹਨੂੰ ਦੱਸਦੇ? ਉਹਨਾਂ ਦਾ ਮੂੰਹ ਵੱਟਿਆ ਵਾ, ਨਾ ਬਾਹਰ ਨਿਕਲ ਕੇ ਰੋਟੀ ਖਾਂਦੀ ਆ, ਨਾ ਕਿਸੇ ਜੀ ਨੂੰ ਖਵਾਉਂਦੀ ਆ।
ਤੂੰ ਤੂੰ ਇੱਕ ਵਾਰੀ ਆਪ ਉਹਨੂੰ ਪੁੱਛਦੀ ਵੀ ਪੋਤੇ ਦਾ ਕੋਈ ਕਾਗਜ਼ ਪੱਤਰ ਲਾਇਆ, ਕੀ ਕੀਤਾ, ਦੱਸਦੀ ਤੇ ਸਹੀ ਕੁਛ।
ਏਦਾਂ ਟਾਈਮ ਪਾਸ ਹੋ ਜੂ ਉਹਦਾ? ਉਹ ਤੇ ਫਿਰ ਕਹੀ ਜਾਣ ਡਈ ਆ ਵੀ ਕਾਗਜ਼ ਪੱਤਰ ਲਾਏ ਆ, ਉਹਦੇ ਨਹੀਂ ਲੱਗਣੇ ਕਾਗਜ਼ ਪੱਤਰ ਤੇ ਨਾ ਦਲਜੀਤ ਨੇ ਬਾਹਰ ਹੀ ਜਾਣਾ ਵਾ। ਆ ਚੰਗਾ ਹੋ ਗਿਆ ਅਸੀਂ ਆਪਣੇ ਸਿਰ ਤੇ ਸਾਰੇ ਕੰਮ ਕਰ ਲਏ ਆ ਤੇ ਉਹ ਚੱਲ ਚੱਲਿਆ ਵਾ। ਹੁਣ ਭਾਵੇਂ ਰੋਵੇ ਤੇ ਭਾਵੇਂ ਹੱਸੇ, ਮੁੰਡੇ ਨੇ ਤੇ ਇਹਦੇ ਨਾਲ ਹੀ ਜਾਣਾ ਵਾ।
ਬਾਊ, ਜਿਹੜੇ ਹੁਣ ਇੰਨੇ ਪੈਸੇ ਲਾਏ ਆ ਤੇ ਮੁੰਡੇ ਨੂੰ ਘਲਾਉਣ ਵਾਸਤੇ ਲਾਏ ਆ।
ਮੈਂ ਤਾਂ ਨਹੀਂ ਆ, ਲੋਕਾਂ ਦੇ ਮਾਂ ਪਿਓ ਵਾਲੀ ਵੀ ਹੱਦ ਹੋਈ ਆ। ਉਹਨਾਂ ਨੇ ਛਿੱਤਰ ਨਾਲ ਸਿਆ ਮਾਰ ਲਿਆ, ਨਾ ਵਿਆਹ ਤੇ ਕੋਈ ਖਰਚਾ ਲਾਇਆ, ਨਾ ਬਾਹਰ ਜਾਣ ਲੱਗਿਆ ਕੋਈ ਪੈਸਾ ਦਿੱਤਾ, ਸਿਰ ਤੇ ਸਾਡਾ ਮੁੰਨ ਲਿਆ ਤੇ ਉਹ ਫੇਰ ਚੰਗੇ ਦੇ ਚੰਗੇ। ਆ ਲੈਣ ਦੇ ਇੱਕ ਵਾਰ, ਵੇਖੀ ਸਹੀ ਉਹਨਾਂ ਦਾ ਹਾਲ ਮੈਂ ਕੀ ਕਰਦੀ ਆ।
ਉਹਨਾਂ ਦਾ ਕਸੂਰ ਕੋਈ ਨਹੀਂ ਆ, ਕਸੂਰ ਸਾਰਾ ਤੇਰੇ ਮੁੰਡੇ ਦਾ ਵਾ।
ਅਜੇ ਆਈ, ਉਹਨੇ ਇੱਕ ਵਾਰੀ ਕਿਹਾ ਮੈਂ ਪਿੰਡ ਜਾਣਾ, ਲੈ ਕੇ ਪਿੰਡ ਤੁਰ ਪਿਆ। ਇਹਨੂੰ ਆਪਣੇ ਰਿਸ਼ਤੇਦਾਰ ਨਹੀਂ ਲੱਭਦੇ? ਨਾ ਤੈਨੂੰ ਪੁੱਛਿਆ ਤੇ ਨਾ ਮੈਨੂੰ ਪੁੱਛਿਆ ਵੀ ਮੇਰਾ ਮਾਂ ਪਿਓ ਮੈਂ ਪੁੱਛਾਂ ਕਿ ਨਾ ਪੁੱਛਾਂ। ਇਹਦਾ ਫਰਜ਼ ਨਹੀਂ ਬਣਦਾ? ਜਦੋਂ ਉਹਨੇ ਬਾਹਰੋਂ ਫੋਨ ਕੀਤਾ ਵੀ ਮੈਨੂੰ ਡੇਢ ਲੱਖ ਰੁਪਈਆ ਚਾਹੀਦਾ, ਤੇ ਤੂੰ ਵੀ ਉਦੋਂ ਕਹਿੰਦੀ ਸੀ ਮੁੰਡੇ ਦੇ ਮਗਰ ਲੱਗ ਕੇ ਵੀ ਉਹਨੂੰ ਦੋ ਪਾ ਦੋ, ਉਹਦਾ ਖਰਚਾ ਬੜਾ ਹੋਣ ਡਿਆ। ਹੁਣ ਤੂੰ ਰੋਣ ਡਈ ਆ। ਹੁਣ ਭਾਵੇਂ ਰੋਜ਼ ਉਹ ਮਰਜ਼ੀ ਕਰ, ਜਿਹੜੀ ਸਿਰ ਪੈ ਗਈ ਹੈ ਕੱਟਣੀ ਪੈਣੀ ਹੈ, ਤੈਨੂੰ ਮੈਂ ਦੱਸਦਾ। ਉਹ ਭੂਏ ਆਪ ਚੜਾ ਕੇ ਤੇ ਹੁਣ ਤੂੰ ਉਹਦਾ ਮਾਂ ਪਿਓ ਸੱਦ ਲਿਆ।
ਤਾਂ ਸੱਦਣਾ ਨਹੀਂ ਮਾਂ ਪਿਓ? ਮਾਂ ਪਿਓ ਨੂੰ ਵੀ ਪਤਾ ਲੱਗੇ ਵੀ ਸਾਡੀ ਧੀ ਕਿਹੜੇ ਰੰਗ ਲਾਉਂਦੀ ਫਿਰਨ ਡਈ ਆ। ਉਹਨਾਂ ਦਾ ਇਰਾਦਾ ਦੀਵੇ ਥੱਲੇ ਹਨੇਰਾ ਹੀ ਆ, ਕਿਸੇ ਨੂੰ ਪਤਾ ਹੀ ਨਹੀਂਗਾ। ਆ ਚੁਸਤ ਚਲਾਕੀਆਂ ਨਾ ਹੋਰ ਕਿਸੇ ਨਾ ਕਰੇ। ਅਸੀਂ ਜੇ ਇੰਨੇ ਪੈਸੇ ਲਾਉਣੇ ਜਾਣਦੇ ਆ ਨਾ, ਅਸੀਂ ਡੰਗਾਈ ਤੱਕ ਵੀ ਜਾ ਸਕਦੇ ਆ। ਇਹਨੇ ਕੋਈ ਮੁੰਡੇ ਦੀ ਫਾਈਲ ਨਹੀਂ ਲਾਈ। ਆ ਜਿਹੜਾ ਦੋ ਲੱਖ ਰੁਪਈਆ ਮੰਗਵਾਇਆ ਵਾ ਨਾ, ਉੱਥੇ ਖਰਚਾ ਵਰਚਾ ਹੀ ਕੀਤਾ ਉਹਨੇ। ਕੀ ਲੈ ਕੇ ਆਈ ਉਹਦੇ ਵਾਸਤੇ? ਨਾ ਕਿਤੇ ਫੋਨ, ਨਾ ਕੋਈ ਹੋਰ ਕੋਈ ਚੀਜ਼।
ਮੈਂ ਤੈਨੂੰ ਇਹ ਗੱਲ ਕਹੀ ਕਿ ਨਹੀਂ? ਮੈਂ ਕਿਹਾ ਰਮਨ, ਜੇ ਉਹਨੇ ਡੇਢ ਮੰਗਿਆ ਤੇ ਡੇਢ ਹੀ ਪਾਓ। ਉਦੋਂ ਤੂੰ ਵੀ ਕਹੀ ਜਾਂਦੀ ਸੀ ਵੀ ਇੰਨੇ ਪਾ ਦੋ ਉਹਨੂੰ ਤਾਂ ਪਤਾ।
ਸਾਨੂੰ ਕੀ ਪਤਾ ਸੀ ਵੀ ਉਹਦੀ ਨੀਤ ਮਾੜੀ ਆ, ਉਹਨੇ ਇਹ ਕੰਮ ਕਰਨਾ ਵਾ। ਜਿਹੜੀ ਗੱਲ ਦਾ ਡਰ ਸੀ ਨਾ, ਉਹਨੇ ਉਹ ਗੱਲ ਕਰਕੇ ਦੱਸੀ ਆ। ਤੇ ਕੋਈ ਗੱਲ ਨਹੀਂ, ਉਹਨੂੰ ਇੰਨਾ ਨਹੀਂ ਪਤਾ ਵੀ ਸਾਡਾ ਵਾਹ ਕਿੰਨਾ ਨਾ ਪਿਆ ਵਾ। ਆ ਲੈਂਦੇ ਦਾ ਮਾਂ ਪਿਓ, ਵੇਖੀ ਕਿੱਦਾਂ ਭਜਾਉਂਦੀ ਉਹਨਾਂ ਨੂੰ। ਇਹਨੂੰ ਚੁੱਕੋ ਤੇ ਲੈ ਜਾਓ ਨਾਲ ਹੀ।
ਚੱਲ ਹੁਣ ਮੇਰੀ ਗੱਲ ਸੁਣ ਲਾ, ਉੱਚੀ ਉੱਚੀ ਨਾ ਬੋਲੀ ਉਹਨਾਂ ਨਾਲ, ਚੰਗਾ?
ਬੋਲੀ ਨਾ, ਤੀਹ ਲੱਖ ਰੁਪਈਆ ਹੀ ਉੱਤੇ ਲਾਤਾ ਵਾ, ਅਜੇ ਵੀ ਮੈਂ ਚੁੱਪ ਕੀਤੀ ਰਵਾਂ? ਇਹੋ ਕਿਤੇ ਨਾ ਪੈਸੇ ਲਾ ਕੇ ਮੁੰਡੇ ਨੂੰ ਇੱਥੇ ਕੰਮ ਖੋਲ ਕੇ ਦਿੱਤਾ ਹੁੰਦਾ ਨਾ, ਤਾਂ ਆਪਣੇ ਸਿਰ ਤੇ ਕਰਦਾ ਸਾਰੇ ਕੰਮ।
ਓਏ ਇਸ ਗੱਲ ਦਾ ਕੀ ਪਤਾ ਵਾ ਵੀ ਉਹਦੇ ਮਾਂ ਪਿਓ ਨੂੰ ਪਤਾ ਨਹੀਂ ਪਤਾ ਕਿ ਨਹੀਂ ਪਤਾ। ਜੇ ਆਉਣਗੇ ਨਾ ਤੇ ਹੁਣ ਬਹੁਤੀਆਂ ਗੱਲਾਂ ਨਾ ਕਰੀ। ਬਾਕੀ ਤੂੰ ਕਹਿਣ ਡਈ ਆ ਨਾ ਬਾਹਰ ਦੀ ਗੱਲ, ਤੇ ਬਾਹਰ ਤੂੰ ਉਹਨੇ ਫੇਰ ਚੱਲ ਜਾਣਾ ਵਾ।
ਕੋਈ ਗੱਲ ਨਹੀਂ, ਆ ਲੈਣ ਦੋ, ਫਿਰ ਵੇਖੀ ਜਾਊ ਵੀ ਕਿਹੜੀਆਂ ਗੱਲਾਂ ਕਰਨੀਆਂ ਤੇ ਕਿਹੜੀਆਂ ਨਹੀਂ ਕਰਨੀਆਂ। ਹੋਰ ਚੁੱਪ ਕਰਕੇ ਇਹਨਾਂ ਨੂੰ ਚਾਹ ਪਿਆਲ ਕੇ ਤੇ ਨਿਕਲਾ ਦੇਣਾ ਵੀ ਇਸੇ ਕੰਮ ਨੂੰ ਮੈਂ ਸੱਦਿਆ ਵਾ। ਆ ਕਰਤੂਤਾਂ ਦੱਸਣੀਆਂ ਉਹਨਾਂ ਦੀ ਧੀ ਦੀਆਂ। ਆਓ ਚੱਲੀਏ ਘਰ।
ਚੱਲ ਮੈਂ ਆਉਣਾ। ਆ ਮੁੰਡਾ ਵਿਆਹ ਕੇ ਨਾ ਧਰਮ ਨਾਲ ਸਿਆਪਾ ਪਾ ਲਿਆ ਵਾ। ਚੰਗੇ ਭਲੇ ਰੋਟੀ ਖਾਣ ਡੇ ਸੀ, ਉਹਦੀ ਵੀ ਜਿੱਦ ਸੀ ਮੈਂ ਡੈਡੀ ਬਾਹਰ ਹੀ ਜਾਣਾ, ਬਾਹਰ ਜਾਣਾ। ਆ ਬਾਹਰ ਜਾਣ ਜਾਣ ਦੇ ਅੰਦਰ ਖਰੇ ਚੱਲ ਜਾਣਾ ਸੀ।